ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke boutique channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਅਸੀਂ ਵੀ ਸਾਰੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਸਾਡੇ ਚੈਨਲ ਤੇ ਨਵੇਂ ਜੁੜੇ ਹੋ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਅੱਜ ਆਪਾਂ ਕਰਦੇ ਹਾਂ ਜੀ ਸਲਵਾਰ ਦੀ ਕਾਟਿੰਗ।
ਸਲਵਾਰ ਦੀ ਕਾਟਿੰਗ ਕਰਾਂਗੇ। ਆਪਣਾ ਢਾਈ ਮੀਟਰ ਕੱਪੜਾ ਹੈ ਜੀ। ਪਹਿਲਾਂ ਆਪਾਂ ਇਸ ਤੋਂ ਇਸ ਤਰ੍ਹਾਂ ਵਸਾ ਕੇ ਬਾਲੇ ਲਾ ਲਾਂਗੇ ਜੀ। ਸਲਵਾਰ ਆਪਣੀ ਜੀ ਚੌਂਤੀ ਇੰਚ ਤਿਆਰ ਹੈਗਾ, ਆਪਾਂ ਤੀਹ ਇੰਚ ਇਸ ਤਰ੍ਹਾਂ ਬਾਲੇ ਲਾ ਲਾਂਗੇ। ਸਾਈਡ ਤੋਂ ਹੀ ਇਹਦੀ ਬੈਲਟ ਬਣ ਜੂਗੀ ਜੀ। ਇਸ ਤਰ੍ਹਾਂ ਨਿਸ਼ਾਨੀ ਲਾ ਲਾਂਗੇ। ਠੀਕ ਹੈ ਜੀ। ਇੱਧਰਲੀ ਸਾਈਡ ਜਿਹੜੀ ਆਪਣੀ ਕੰਨੀ ਵਾਲੀ ਸਾਈਡ ਹੁੰਦੀ ਹੈ ਜੀ, ਇੱਧਰ ਆਪਾਂ ਬਾਲੇ ਲਾ ਲਾਂਗੇ ਬਾਰਾਂ ਇੰਚ ਦੇ ਜੀ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਸਿੱਧਾ ਇੰਚ ਟੇਪ ਰੱਖ ਕੇ ਨਿਸ਼ਾਨੀ ਲਾ ਲੈਣੀ ਹੈ। ਇਸ ਤਰ੍ਹਾਂ ਫਿਰ ਆਪਾਂ ਇਹਦੀ ਕਾਟਿੰਗ ਕਰ ਦਾਂਗੇ ਜੀ। ਇਹ ਆਪਣੇ ਬਾਲੇ ਲੈ ਗਏ ਜੀ। ਬਾਲੇ ਨੂੰ ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਚਾਰੇ ਪੀਸਾਂ ਨੂੰ ਜੋੜ ਕੇ ਇਹਦੇ ਵਿੱਚ ਆਪਾਂ ਬਾਲਿਆਂ ਦੇ ਵਿਚਾਲ ਪੌਣੇ ਇੰਚ ਦੀ ਕਾਟ ਪਾਵਾਂਗੇ ਜੀ, ਇਸ ਤਰ੍ਹਾਂ। ਠੀਕ ਹੈ ਜੀ। ਇਸ ਦੇ ਵਿਚਾਲੇ ਇਸ ਤਰ੍ਹਾਂ ਕੱਟ ਲਾ ਲੈਣਾ ਜੀ। ਇਹ ਸੈਂਟਰ 'ਚ ਆਉਣੀ ਚਾਹੀਦੀ ਹੈ ਵਿਚਾਲੇ ਬਿਲਕੁਲ, ਜਿੱਥੇ ਆਪਣੇ ਮੂਰੀ ਦਾ ਅੱਧ ਹੋ ਜਾਂਦਾ। ਇਹ ਪਾਉਣ ਨਾਲ ਜੀ ਮੂਰੀ ਆਪਣੀ ਨੀਚੇ ਜਿਹਨੂੰ ਨਹੀਂ ਦਿਖਦੀ, ਖੜਮੀ ਖੜਮੀ ਸਲਵਾਰ ਰਹਿੰਦੀ ਹੈ ਜੀ। ਇਸ ਤਰ੍ਹਾਂ ਫਿਰ ਆਪਾਂ ਬੈਲਟ ਤਿਆਰ ਕਰ ਲਾਂਗੇ ਜੀ। ਬੈਲਟ ਆਪਣੀ ਤੇਈ ਇੰਚ ਤਿਆਰ, ਆਪਾਂ ਪੱਚੀ ਇੰਚ ਕੱਟ ਲਾਂਗੇ ਜੀ। ਲਵਾ ਚੜਾਈ ਲਵਾਂਗੇ ਜੀ ਆਪਾਂ ਸੱਤ ਇੰਚ ਜੀ। ਠੀਕ ਹੈ। ਇਸ ਤਰ੍ਹਾਂ ਫਿਰ ਆਪਾਂ ਨੂੰ ਕੱਟ ਦਾਂਗੇ।
ਆਹ ਦੇਖੋ ਜੀ, ਆਪਾਂ ਨੇ ਇਸ ਤਰ੍ਹਾਂ ਕੱਪੜਾ ਫਸਾ ਲਿਆ ਗਾ, ਆਪਣੇ ਕੁੰਜੇ ਦੀ ਨਿਸ਼ਾਨੀ ਲਗਾ ਲਈ ਹੈ। ਇੱਕ ਪੀਸ ਆਪਣਾ ਇਧਰੋਂ ਬਣੂਗਾ, ਇੱਕ ਪੀਸ ਆਪਣਾ ਉਧਰਲੀ ਸਾਈਡ ਬਣੂਗਾ। ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ। ਆਹ ਦੇਖੋ ਜੀ, ਇਹਦੇ ਵਿੱਚੋਂ ਆਪਾਂ ਕੱਪੜਾ ਕੱਢਾਂਗੇ, ਨਹੀਂ ਤਾਂ ਇਹ ਬਾਹਲੀ ਸਲਵਾਰ ਭਾਰੀ ਬਣ ਜੂਗੀ। ਝੋਲੀ ਵਾਲੀ ਪਾਸਿਓਂ ਕੱਪੜਾ ਕੱਢ ਦਾਂਗੇ ਜੀ। ਦੇਖੋ, ਫਿਰ ਆਪਾਂ ਇਸ ਤਰ੍ਹਾਂ ਇਹਨੂੰ ਇਹਦੇ ਉੱਪਰ ਰੱਖ ਲੈਣਾ ਹੈ। ਚਾਰੇ ਪੀਸ ਮਿਲਾ ਕੇ ਇਸ ਤਰ੍ਹਾਂ ਰੱਖ ਲੈਣਾ। ਠੀਕ ਹੈ ਜੀ, ਇੱਕੋ ਸਿਆਰ ਕਰਕੇ ਰੱਖਣਾ ਪੀਸ, ਆਪਾਂ ਘੱਟ ਵੱਧ ਨਹੀਂ ਕਰਨੇ ਹੈਗੇ ਜੀ। ਇੱਥੋਂ ਆਪਾਂ ਨੌ ਦਸ ਇੰਚ ਕੱਢ ਦੇਣਾ ਹੈ, ਨਹੀਂ ਜੀ ਭਾਰੀ ਸਲਵਾਰ ਬਣ ਜਾਂਦੀ ਹੈ, ਭਾਰੀ ਅੱਜ ਕੱਲ੍ਹ ਪਾਉਂਦੇ ਨਹੀਂ ਹੈਗੇ। ਇੱਥੋਂ ਆਪਾਂ ਇਸ ਤਰ੍ਹਾਂ ਕਾਟਿੰਗ ਕਰ ਦੇਣੀ ਹੈ, ਇਹਦੇ ਵਿੱਚੋਂ ਕੱਪੜਾ ਕੱਢ ਦੇਣਾ ਜੀ। ਇਹਦੇ ਨਾਲ ਵਧੀਆ ਬਣ ਜਾਂਦੀ ਹੈ ਜੀ ਸਲਵਾਰ ਦੀ ਢਾਲ। ਇਹ ਸਾਡੀ ਵੀਡੀਓ ਜੀ ਵਧੀਆ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। Bye bye.